ਐਡੇ ਵੱਡੇ ਘਰ 'ਚ ਕੋਈ ਦਿਸਦਾ ਹੀ ਨਹੀਂਗਾ। ਕੋਈ ਘਰੇ ਆ?
ਕੌਣ ਐ?
ਆ ਬੇਬੇ, ਘੁੱਟ ਕੁ ਪਾਣੀ ਪਿਆ ਦੇ।
ਤੂੰ ਤਾਂ ਦੁਪਹਿਰੇ ਦੁਪਹਿਰੇ ਮੈਨੂੰ ਸੁੱਤੀ ਨੂੰ ਉਠਾਤਾ।
ਬੇਬੇ, ਘਬਰਾਉਣੀ ਕਾਹਤੋਂ ਆ, ਪਾਣੀ ਮੰਗਿਆ।
ਪਿਆ ਦਿੰਨੀ ਆ, ਜਾ ਘੁੱਟ ਪਾਣੀ। ਕਿੱਥੋਂ ਦੁਪਹਿਰੇ ਦੁਪਹਿਰੇ ਠਿੱਠ ਕਰ ਦਿੰਦੀਆਂ ਨੇ। ਇੱਥੇ ਬਹਿ ਜਾ, ਹਵਾ ਲੈ ਲੈ ਬਿੰਦਾ ਪਾਣੀ। ਇੱਥੇ ਬਹਿ ਜਾ, ਚੱਲ ਕੋਈ ਨਹੀਂ, ਮੈਂ ਬੈੱਡ ਤੇ ਬਹਿ ਜਾ, ਕੋਈ ਨਹੀਂ ਐ ਤਾਂ ਕੋਈ ਨਹੀਂ, ਬੈੱਡ ਤੇ ਬਹਿ ਜਾ, ਪਾਣੀ ਲਿਆ ਦਿੰਨੀ ਆ ਤੈਨੂੰ ਘੁੱਟ।
ਹਾਂ, ਪਾਣੀ ਲਿਆ ਦੇ ਬੇਬੇ। ਘਰ ਤਾਂ ਬਹੁਤ ਵੱਡਾ ਲੱਗਦਾ, ਅੱਜ ਤਾਂ ਕੋਈ ਸਕੀਮ ਬਣੂਗੀ।
ਲੈ ਪੀ ਲੈ ਪਾਣੀ। ਤੂੰ ਐ ਮਟਿਆਰ ਸਾਰੀ ਪੁੱਤੋ ਕੱਲੀ ਫਿਰਦੀ ਆ, ਕੀ ਬਿਪਤਾ ਪਈ ਤੇਰੇ ਤੇ ਐਡੀ?
ਮੈਂ ਤਾਂ ਬਾਲੀ ਵਕਤਾਂ ਦੀ, ਮੈਂ ਤਾਂ ਵਕਤਾਂ ਦੀ ਮਾਰੀ ਆ ਬੇਬੇ, ਪੁੱਛਣਾ ਮੇਰੇ ਤਾਂ ਹੱਡ ਬੀਤੀਆਂ।
ਅੱਛਾ, ਕਿ ਇੰਨੀ ਔਖੀ ਆ ਪੁੱਤ ਤੂੰ?
ਪਹਿਲਾਂ ਤਾਂ ਨਰਮਾ ਨੁਰਮਾ ਚੁੱਕ ਕੇ ਦਿਹਾੜੀ ਕਰ ਹੀ ਲਈ ਦੀ ਸੀਗੀ।
ਅੱਛਾ।
ਹੁਣ ਤਾਂ ਰੱਬ ਨੇ ਮੀਂਹ ਪਾ ਕੇ ਨਰਮਾ ਮਾਰਤਾ।
ਅੱਛਾ।
ਹੁਣ ਫਿਰ ਗਲੀਆਂ 'ਚ ਮੰਗ ਕੇ ਗੁਜ਼ਾਰਾ ਕਰਨਾ ਪੈਂਦਾ। ਸੁਬਾਹ ਦੀ ਫਿਰਦੀ ਆ, ਕਿਸੇ ਨੇ ਪਾਣੀ ਨਹੀਂ ਦਿੱਤਾ ਮੰਗਿਆ।
ਆਈ ਹੈ ਭਾਈ ਲੋਕਾਂ ਦਾ ਕੰਮ ਤਾਂ। ਮੈਂ ਤਾਂ ਆਪ ਹੁਣ ਦੁਪਹਿਰੇ ਤੈਨੂੰ ਭੱਜ ਕੇ ਪੈ ਗਈ ਦੇਖ।
ਹੋਰ?
ਪਈ ਸੀ ਮੈਂ ਸੁੱਤੀ, ਕੱਲੀ ਜਾਣੀ ਸੀਗੀ ਮੈਂ, ਅੱਖ ਲੱਗ ਗਈ।
ਕੱਲੀ ਰਹਿੰਦੀ ਆ ਬੇਬੇ?
ਨਾ ਉਰੇ ਤਾਂ ਹਾਂ, ਮੈਂ ਹੁਣ ਕੱਲੀ ਰਹਿਣੀ ਆ ਪੁੱਤ।
ਅੱਛਾ।
ਹਾਂ, ਮੇਰੇ ਨੂੰਹ ਤੇ ਪੁੱਤ ਤੇ ਮੇਰਾ ਪੋਤਾ ਪੋਤੀ ਉਹ ਬਾਹਰ ਹੈ ਕੈਨੇਡਾ 'ਚ। ਹਾਂ।
ਅੱਛਾ, ਫੇਰ ਤਾਂ ਤੇਰੇ ਕੋਲ ਵਾਹਵਾ ਕੁਛ ਹੋਊ।
ਹਾਂ, ਰੱਬ ਦਾ ਦਿੱਤਾ ਬਲਾਈ ਕੁਛ ਆ, ਰੰਗ ਲੱਗਿਆ ਹੈ ਮਾਲਕ ਦੇ ਹੁਕਮ ਨਾਲ।
ਤੇ ਘਰ ਘੁਰ ਇੰਨਾ ਹੋ ਰਿਹਾਗਾ?
ਘਰ ਤਾਂ ਫਿਰ ਅਸੀਂ ਆਏ ਆ ਨਾ, ਜਵਾਕ ਕਹਿੰਦੇ ਵੀ ਆਪਾਂ ਸ਼ਹਿਰ 'ਚ ਪਾਵਾਂਗੇ ਘਰ।
ਆਹ ਵੀ ਗੱਲ ਹੈਗੀ ਆ।
ਹਾਂ, ਹੁਣ ਤੇ ਹੋਰ ਫਿਰ ਪੁੱਤ ਤੂੰ ਆਏ ਹੁਣ ਵੀ ਤੇਰੇ ਕੋਈ ਪਰਿਵਾਰ ਦਾ ਹੋਰ ਵੀ ਹੋਣਗੇ?
ਪਰਿਵਾਰ ਹੈਗੇ, ਉਹ ਦੂਜੇ ਪਿੰਡਾਂ 'ਚ ਕੰਮ ਕਰਦੇ ਆ।
ਅੱਛਾ।
ਗੁਜ਼ਾਰਾ ਗਲੀਆਂ 'ਚ ਉਹ ਵੀ ਮੰਗ ਕੇ ਕਰਦੇ ਆ।
ਤੇ ਫਿਰ ਤੂੰ ਪੜ੍ਹੀ ਪੁੜੀ ਨਹੀਂ ਪੁੱਤ?
ਪੜ੍ਹੀ ਤਾਂ ਬੇਬੇ ਮੈਂ ਇੱਕ ਆਂਗੀ।
ਬਸ?
ਹਾਂ, ਅਨਪੜ੍ਹ ਨੂੰ ਤਾਂ ਕੋਈ ਕੰਮ ਤੇ ਵੀ ਨਹੀਂ ਲਾਉਂਦਾ, ਨਹੀਂ ਮੈਂ ਕੰਮ ਤਾਂ ਕਰ ਲਾਂ।
ਹਾਂ, ਅਨਪੜ੍ਹ ਨੂੰ ਪੁੱਤ ਅੱਜ ਕੱਲ੍ਹ ਟਾਈਮ ਹੀ ਪੜ੍ਹੇ ਲਿਖਿਆਂ ਦਾ ਰਹਿ ਗਿਆ।
ਹਾਂ।
ਅਨਪੜ੍ਹਾਂ ਨੂੰ ਕੌਣ ਲਾਉਂਦਾ ਹੈ?
ਉਦੋਂ ਬਸ ਪੜ੍ਹੀ ਨਹੀਂ ਗਈ, ਹੁਣ ਪਛਤਾਉਣੀ ਆ।
ਫਿਰ ਘਰੇ ਭਾਈ ਹੋਣਾ ਨਹੀਂ ਗੁਜ਼ਾਰਾ ਪੜਾਉਣ ਦਾ।
ਹਾਂ, ਘਰੇ ਤਾਂ ਕੋਈ ਗੁਜ਼ਾਰਾ ਨਹੀਂ ਸੀਗਾ ਪੜ੍ਹਨ ਦਾ।
ਮੇਰੀ ਤੇ ਬਲਾਈ ਜਾਨ ਜੀ ਔਖੀ ਹੋਈ ਤੈਨੂੰ ਦੇਖ ਕੇ, ਕੀ ਕਰਾਂ ਫਿਰ? ਤੂੰ ਫਿਰ ਜੇ ਨੇੜੇ ਪਿੰਡਾਂ ਦੀ ਹੁੰਦੀ ਤਾਂ ਮੇਰੇ ਕੰਮ ਤੇ ਹੀ ਰਹਿ ਪੈਂਦੀ ਤੂੰ।
ਹਾਂ, ਤੇ ਉਹ ਵੀ ਆ।
ਕਿ ਕਿੱਡੀ ਕੁ ਦੂਰ ਆ ਤੇਰਾ ਪਿੰਡ?
ਪਿੰਡ ਤਾਂ ਵਾਹਵਾ ਦੂਰੀ ਆ।
ਵਾਹਵਾ ਦੂਰ ਆ।
ਹਾਂ।
ਫੇਰ ਨਹੀਂ ਤਾਂ ਮੈਂ ਇਕੱਲੀ ਸੀ, ਇੱਕ ਮੇਰੇ ਜੇਠ ਦੀ ਪੋਤੀ ਆ 7-8 ਸਾਲ ਦੀ, ਉਹ ਪੈਂਦੀ ਆ ਵਿਚਾਰੀ ਮੇਰੇ ਕੋਲੇ ਤਾਂ।
ਅੱਛਾ।
ਉਹ ਹੁਣ ਸਕੂਲੋਂ ਆਉਣ ਵਾਲੀ ਆਊਗੀ ਮੇਰੇ ਕੋਲੇ 4:30 ਵਜੇ।
ਚੱਲ ਹਾਂ, ਵੀ ਵਧੀਆ।
ਕਹਿ ਦਿੰਦੀ ਹੁੰਦੀ ਆ, ਕਹਿੰਦੀ ਬੇਬੇ ਮੈਂ ਤੇਰੇ ਕੋਲੇ ਉਹਦੀ ਆ ਜਾਊਂਗੀ। ਬਸ ਉਹਦੇ ਨਾਲ ਰਾਲ ਬੋਲ ਨਾਲ ਦਿਨ ਟੱਪ ਜਾਂਦਾ ਮੇਰਾ।
ਹਾਂ, ਕੱਲੇ ਦਾ ਤਾਂ ਜੀ ਵੀ ਨਹੀਂ ਲੱਗਦਾ।
ਹਾਂ, ਹੋਰ ਉਹ ਤਾਂ ਖੈਰ ਫੋਨ ਕਰਦੇ ਰਹਿੰਦੇ ਆ ਜਵਾਕ, ਪਰ ਫੇਰ ਵੀ ਐ ਤੈਨੂੰ ਪਤਾ ਕੱਲੀ ਦਾ ਘਰੇ ਕਿੱਥੋਂ ਜੀ ਲੱਗਦਾ।
ਹੂੰ।
ਹਾਂ, ਤੈਨੂੰ ਮੈਂ ਨਾਲ ਤਾਂ ਚਾਹ ਕਰਕੇ ਲਿਆਉਣੀ ਆ, ਨਾਲੇ ਮੈਂ ਤੈਨੂੰ ਰੋਟੀ ਖਵਾਉਣੀ ਆ।
ਚੱਲ ਕੋਈ ਨੀ।
ਹਾਂ, ਹੋਰ?
ਬੁੜੀ ਤੇਜ਼ ਤਾਂ ਗਈ, ਥੋੜੀਆਂ ਥੋੜੀਆਂ ਹੋਰ ਮਿੱਠੀਆਂ ਗੱਲਾਂ ਮਾਰਾਂਗਾ ਫਿਰ ਜਮੀ ਤੇ ਜੂ, ਤੇ ਜਦੋਂ ਲੁੱਟ ਕੇ ਲੈ ਗਈ ਨਾ ਸਾਰਾ ਕੁਛ ਉਦੋਂ ਪਤਾ ਲੱਗੂਗਾ।
ਵਿਚਾਰੀ ਬਲਾਈ ਔਖੀ ਐ, ਬਲਾਈ ਢਿੱਡ ਮੱਚਿਆ ਬੂ ਮੈਂ ਮਰ ਜਾ, ਮੁਟਿਆਰ ਸਾਰੀ ਕੁੜੀ ਐ। ਲੈ ਚੱਲ ਚਾਹ ਦੀ ਘੁੱਟ ਪਿਆ ਮੈਂ ਵਿਚਾਰੀ। ਲੈ ਪੁੱਤ ਚਾਹ ਪੀ ਲਾ।
ਬੇਬੇ, ਤੈਨੂੰ ਬਾਹਲੇ ਹੀ ਪੁੰਨ ਲੱਗੂ, ਗਲੀਆਂ 'ਚ ਤੜਕੇ ਦੀ ਫਿਰਦੀ, ਕਿਸੇ ਨੇ ਪਾਣੀ ਤੱਕ ਨਹੀਂ ਨਾਮ ਲਿਆ ਤਾਂ ਤੂੰ ਚਾਹ ਤੇ ਚਾਹ ਦਾ ਤਾਂ ਨਾਮ ਲੈਤਾ।
ਚੱਲ ਕੋਈ ਨਹੀਂ, ਪੁੰਨ ਹੁੰਦਾ ਪੁੱਤ ਚਾਹ ਪਾਣੀ ਦਾ ਤਾਂ। ਇਹਦਾ ਕੀ ਹੁੰਦਾਗਾ? ਇਹਦਾ ਕਿ ਤੱਤਾ ਪਾਣੀ ਐ, ਇਹਦਾ ਕੀ ਹੈਗਾ?
ਉਹ ਮਹਾ ਤੜਕੇ ਦਾ ਕਿਸੇ ਨੇ ਪੁੱਛਿਆ ਵੀ ਨਹੀਂ ਵੀ ਤੂੰ ਭਈ ਪਾਣੀ ਤਾਂ ਪੀ ਲਾ।
ਆਈ ਐ ਪੁੱਤ, ਕਿਸੇ ਦਾ ਕਹੇ ਜਿਹਾ ਮਨ ਹੁੰਦਾ, ਕਿਸੇ ਦਾ ਕਹੇ ਜਿਹਾ ਮਨ ਹੁੰਦਾ।
ਹਾਂ ਤਾਂ ਹੈ ਬੇਬੇ ਗੱਲ।
ਹਾਂ, ਮੇਰਾ ਤਾਂ ਬਲਾਈ ਢਿੱਡ ਮੱਚਿਆ ਤੇਰੇ ਤੇ।
ਆਪਦੀ ਵੀ ਚਾਹ ਪਾ ਲੈ ਬੇਬੇ ਤੂੰ।
ਮੈਂ ਪੀਨੀ ਆ ਚਾਹ, ਮੈਂ ਤੈਨੂੰ ਰੋਟੀ ਲਿਆ ਦਿਆਂ। ਸੱਚ ਰੋਟੀ ਤੇਰੀ ਗਰਮ ਧਰ ਕੇ ਆਈ ਆ, ਲਿਆਉਣੀ ਆ ਮੈਂ ਰੋਟੀ।
ਹਾਂ, ਕੋਈ ਨੀ।
ਆ ਮੇਰੀ ਚਾਹ ਵੀ ਇੱਥੇ ਹੀ ਪਈ ਆ ਪੁੱਤ, ਚੰਗਾ ਮੈਂ ਰੋਟੀ ਲਿਆਉਣੀ ਆ, ਗਰਮ ਧਰ ਕੇ ਆਈ ਆ ਤੇਰੀ ਰੋਟੀ।
ਚੱਲ ਕੋਈ ਨਾ, ਚੱਲ ਕੋਈ ਨੀ। ਲੈ ਚੱਕ, ਬੁੜੀ ਹੈ ਤਾਂ ਹੁਸ਼ਿਆਰ ਹੀ ਆ, ਚੱਕ। ਮੈਂ ਕਰਕੇ ਹੀ ਆਊਂ, ਸਾਰਾ ਕੁਝ ਲੈ ਜੂ ਅੱਜ ਤਾਂ। ਪੀ ਲੈ।
ਲੈ ਪੀਨੀ ਆ ਪੁੱਤ ਮੈਂ ਰੋਟੀ ਦੀ ਮਾਰੀ ਬਾਗੀ, ਤੇਰੀ ਰੋਟੀ ਨਾ ਬਾਹੋ ਹੋ ਗਈ ਸੀਗੀ, ਘੱਟ ਸੀਗੀਆਂ ਰੋਟੀਆਂ ਤੜਕੇ ਆਟਾ ਤਾਂ ਕਰਕੇ ਮੈਂ ਕਿਹਾ ਚੱਲ ਇੱਕ ਰੋਟੀ ਰਾੜ ਦਿੰਨੀ ਆ, ਤਾਂਹੀਓ ਚਿਰ ਲੱਗ ਗਿਆ ਮੈਨੂੰ।
ਚੱਲ ਕੋਈ ਨਾ ਬੇਬੇ, ਕਰਾ ਢਿੱਡ ਤਾਂ ਭਰ। ਹਾਂ, ਚੱਲ ਚੱਕ ਲੈ।
ਹਾਂ, ਇਹਦਾ ਢਿੱਡ ਭਰਿਆ ਤਾਂ ਬਾਹਲਾ, ਗਰੀਬ ਦਾ ਢਿੱਡ ਭਰਿਆ ਤਾਂ ਪੁੱਤ ਬਾਹਲਾ ਚੰਗਾ ਹੁੰਦਾ ਹੈ।
ਹਾਂ ਤਾਂ ਗੱਲ ਹੈ ਬੇਬੇ।
ਹਾਂ, ਸੌ ਸੀਸ ਦੇਵੇਂਗੀ ਤੂੰ ਮੈਨੂੰ ਹੈਂ। ਚੱਲ ਕੋਈ ਕਹਿੰਦੇ ਹੁੰਦੇ ਨੇ ਦਿੱਤਾ ਲਿਆ ਅੱਗੇ ਆ ਜਾਂਦਾ ਹੁੰਦਾ।
ਹਾਂ
ਜਵਾਕ ਪਰਦੇਸਾਂ 'ਚ ਰਹਿੰਦੇ ਆ ਦੇਖ।
ਬੇਬੇ, ਮੈਂ ਤਾਂ ਜਾਣੀ ਆਗੀ।
ਚੱਲ ਚੰਗਾ ਫਿਰ, ਮੈਨੂੰ ਤਾਂ ਆਪ ਨੀਂਦ ਜਿਹੇ ਦੇ ਟੂਲੇ ਆਉਣ ਲੱਗ ਗਏ, ਮੈਂ ਸੌਣੀ ਆ ਹੁਣ ਘੰਟਾ ਐਨੇ, ਚੱਲ ਮੇਰੀ ਪੋਤੀ ਆ ਜੂਗੀ।
ਚੱਲ ਚੰਗਾ, ਮੈਂ ਜਾਣੀ ਆ। ਚੱਲ ਚੰਗਾ।
ਚੰਗਾ।
ਦੇਖਾ ਬੁੜੀ ਸੌਂ ਗਈ, ਸੁੱਤੀ ਪਈ ਆ। ਵਧੀਆ ਪਹਿਲੇ ਤਾਂ ਬੁੜੀ ਜੀ ਦਾ ਪਤਾ ਨਹੀਂ ਕਿੱਥੇ ਰੱਖਿਆ ਸਮਾਨ। ਆਹ ਫਰੋਲਦੀ ਆ ਬੁੜੀ ਜੀ ਦੀ ਅਲਮਾਰੀ, ਉਹ ਚ ਤਾਂ ਕੁਛ ਲੱਭਿਆ ਨਹੀਂ, ਕੀ ਪਤਾ ਅਲਮਾਰੀ ਚ ਹੀ ਲੱਭ ਜੇ। ਖੁੱਲ ਗਈ। ਬੁੜੀ ਤਾਂ ਪੈਸੇ ਲਈ ਫਿਰਦੀ ਆ, ਉੱਠ ਵੀ ਨਾ ਜਾਵੇ। ਚਲਾਕ ਬਹੁਤ ਆ ਬੁੜੀ ਜੀ, ਸਿਉਣੇ ਦੇ ਹੀ ਆ ਸਾਰਾ ਕੁਛ। ਆਹ ਪਤਾ ਨਹੀਂ ਕਿੱਟ ਜੀ ਕਿਵੇਂ ਪਈ ਆ, ਲਈ ਜਾਂਦੀ ਆ, ਕੁਛ ਨਾ ਕੁਛ ਤਾਂ ਹੋਊਗਾ ਹੀ। ਖੁੱਲੀ ਪਈ ਰਹਿੰਦੇ। ਚੱਲੀ ਮੈਂ। ਬੁੜੀ ਦੇ ਕੰਨਾਂ ਵਾਲੇ ਤਾਂ ਭੁੱਲ ਹੀ ਆਈ। ਇਹ ਵੀ ਬਹੁਤ ਭਾਰੀ ਹੈ, ਵਿਕ ਤਾਂ ਜਾਣਗੀ। ਅੱਜ ਤਾਂ ਬਣ ਗਿਆ ਕੰਮ, ਅੱਜ ਤਾਂ ਬਣ ਗਿਆ ਸਾਰੇ ਦਿਨ ਦਾ ਕੰਮ, ਮੌਜਾਂ ਕਰ।
ਦਾਦੀ, ਦਾਦੀ, ਕੀ ਹੋ ਗਿਆ ਦਾਦੀ ਤੈਨੂੰ? ਲੋਕੋ, ਮੇਰੀ ਦਾਦੀ ਨੂੰ ਕੀ ਹੋ ਗਿਆ? ਹਾਏ ਲੋਕੋ, ਮੈਂ ਪਾਣੀ ਲਿਆਉਣੀ ਹੈਗੀ।
ਓਹੋ, ਅੱਜ ਤਾਂ ਬਾਹਲੀ ਨੀਂਦ ਆਈ।
ਦਾਦੀ।
ਹਾਂ।
ਆ ਕੀ ਹੋਇਆ ਪਿਆ ਗਾ? ਆ ਵੀ ਖੁੱਲਿਆ ਪਿਆ ਆਪਣੇ ਤਾਂ ਆ ਵੀ ਨਹੀਂ, ਤੇਰੇ ਕੰਨਾਂ 'ਚ ਕੁਛ ਹੈਗਾ। ਹਾਏ, ਲੁੱਟੀ ਗਏ।
ਹਾਏ। ਹਾਏ।
ਆ ਦੇਖ ਲੈ।
ਕੀ ਹੋ ਗਿਆ?
ਆ ਦੇਖ।
ਕੀ ਹੋ ਗਿਆ? ਹਾਏ ਬੂ ਮੈਂ ਮਰ ਜਾ, ਮੇਰੇ ਕੋਲ ਤਾਂ ਇੱਕ ਕੁੜੀ ਜੀ ਆਈ ਸੀ, ਮੈਨੂੰ ਕਹਿੰਦੀ ਨਾ ਮੈਨੂੰ ਚਾਹ ਪਿਆ ਦੇ, ਨਾਲੇ ਰੋਟੀ ਖਵਾ ਦੇ।
ਹਾਂ।
ਮੈਂ ਤਾਂ ਪੈ ਗਈ
ਤੇਰੇ ਤਾਂ ਕੰਨਾਂ 'ਚ ਵੀ ਨਹੀਂ ਕੁਛ।
ਹਾਏ ਓਏ ਰੱਬਾ, ਮੇਰੇ ਕੰਨਾਂ ਵਾਲੇ ਵੀ ਲੈ ਗਈ। ਬੂ ਮੈਂ ਮਰ ਜਾ, ਮੈਂ ਤਾਂ ਜਮੀ ਪੱਟੀ ਗਈ, ਹੁਣ ਕੀ ਕਰਾਂ? ਹਾਏ ਬੂ, ਅਲਮਾਰੀ ਵੀ ਖੁੱਲੀ ਪਈ ਆ, ਦੇਖ ਤਾਂ ਲੈ, ਸਮਾਨ ਦੇਖ ਲੈ ਆਪਣਾ, ਖੜੀ ਹੋ ਕੇ ਦੇਖ ਪੁੱਤ ਸਮਾਨ ਆਪਣਾ।
ਹਾਂ।
ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਨਾਲੇ ਮੇਰੀ ਦੇਹ ਹੀ ਕੰਬਣ ਲੱਗ ਗਈ, ਲੱਤਾਂ
ਦਾਦੀ, ਆਪਣੇ ਤਾਂ ਗੋਠਲੀ ਵੀ ਨਹੀਂ ਨਾ ਹੀ ਕਿੱਟਾਂਗਾ।
ਟੂਮਾਂ ਵਾਲੀ।
ਹਾਂ।
ਹਾਏ ਵੇ ਰੱਬਾ, ਹੁਣ ਕਿੱਥੋਂ ਭਾਲ ਗਏ ਉਹਨੂੰ? ਚੱਲ ਆਪਾਂ ਉਹਨੂੰ ਵੇਖ ਕੇ ਆਈਏ, ਦੇਖੀਏ, ਉਹਦੇ ਲੀਲਾ ਜਿਹਾ ਸੂਟ ਪਾਇਆ ਹੈ।
ਚੱਲ। ਅੱਛਾ।
ਹਾਂ, ਚੱਲ ਆਪਾਂ ਭਾਲ ਗਏ ਉਹਨੂੰ ਭੱਜ ਕੇ। ਚੱਲ ਆਪਾਂ ਭੱਜ ਕੇ ਦੇਖੀਏ ਹੈ ਇੱਥੇ ਕੀ ਹੈ, ਲੰਘੀ ਜਾਂਦੀ ਮਿਲੀ ਜਾਵੇ ਆਪਾਂ ਨੂੰ। ਭਾਈ ਨੂੰ ਪੁੱਛਦੇ ਆ ਵੀ ਤੂੰ ਇਹਨੂੰ ਪੁੱਛ।
ਕੀ ਹੋ ਗਿਆ?
ਆ ਭਾਈ, ਉਹ ਇੱਕ ਕੁੜੀ ਜੀ ਸੀਗੀ ਮੋਰਨੀਆਂ ਜਿਹੇ ਵਾਲੇ ਸੂਟ ਵਾਲੀ, ਉਹ ਸੋਨੂੰ ਨਹੀਂ ਦਿਖੀ ਕਿਤੇ?
ਲੀਲਾ ਸੂਟ ਪਾਇਆ ਸੀ?
ਹਾਂ ਹਾਂ, ਲੀਲਾ ਜਿਹਾ।
ਉਹ ਤਾਂ ਐਂ ਬਾਗੀ ਭੱਜੀ ਜਾਂਦੀ ਸੀ ਦੁਬਾਰਾ, ਕੀ ਹੋ ਗਿਆ?
ਬਈ ਸਾਡਾ ਤਾਂ ਸਾਰਾ ਕੁਝ ਹੀ ਲੁੱਟ ਕੇ ਲੈ ਗਈ, ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਸਮਾਤਾ ਤੇ ਆ ਮੈਨੂੰ ਤਾਂ ਮੇਰੀ ਪੋਤੀ ਨੇ ਠਾਇਆ ਆ ਕੇ।
ਕੀ ਕਹਿੰਦੀ ਸੀ?
ਉਹ ਕਹਿੰਦੀ ਆ ਕਿ ਮੈਂ ਤਾਂ ਭੁੱਖੀ ਆ, ਨਾਲੇ ਤਾਂ ਨਾਲੇ ਤਿਹਾਈ ਆ, ਨਾਲੇ ਮੈਂ ਰੋਟੀ ਖਾ ਗਈ, ਨਾਲੇ ਚਾਹ ਪੀ ਗਈ।
ਉਹ ਇਹੋ ਜਿਹੀਆਂ ਕੁੜੀਆਂ ਨਾ ਬਣ ਦਿਆ ਕਰੋ, ਉਹ ਤਾਂ ਕਈ ਘਰਾਂ ਦੇ ਲੈ ਗਈ ਚੋਰੀਆਂ ਕਰਕੇ।
ਹਾਏ ਵੇ ਰੱਬਾ, ਹੁਣ ਕੀ ਕਰੀਏ? ਉਹ ਤਾਂ ਲਵੇ ਐ ਭਾਲ ਲੈਨੇ ਭਾਈ ਉਹਨੂੰ ਪਿੰਡ ਚੋਂ।
ਹੁਣ ਨਹੀਂ ਤੇ ਆਉਂਦੀ ਉਹ। ਨਹੀਂ ਤੇ ਆਉਂਦੀ ਉਹ।
ਦੇਖਾ ਪੁੱਤ, ਇੱਥੇ ਆਪਣੇ ਪੈਸੇ ਵੀ ਪਏ ਸੀ, ਪੈਸੇ ਵੀ ਲੈ ਗਈ ਉਹ ਤਾਂ ਫਿਰ ਪੁੱਤ, ਪੈਸਾ ਵੀ ਹੈ ਨਹੀਂ ਆਪਣੇ ਤਾਂ।
ਦਾਦੀ, ਤੂੰ ਤਾਂ ਸਾਰਿਆਂ ਨੂੰ ਵਿਸ਼ਵਾਸ ਕਰਕੇ ਤਾਂ
ਇੱਥੇ ਦੇਖਦੀ ਸੀ ਨਾ ਵੀ ਕੁਝ ਵੀ ਨਹੀਂ ਰਿਹਾ ਪੁੱਤ।
ਦਾਦੀ, ਤੂੰ ਤਾਂ ਹਰ ਇੱਕ ਤੇ ਵਿਸ਼ਵਾਸ ਕਰਕੇ ਬਿਠਾ ਲੈਨੀ ਆ, ਐਂ ਨੀ ਬਿਠਾਉਣਾ ਚਾਹੀਦਾ। ਹੁਣ ਤੂੰ ਚਾਚੀ ਚਾਚੇ ਨੂੰ ਕੀ ਮੂੰਹ ਦਿਖਾਏਂਗੀ?
ਕੀ ਦਿਖਾਉਣਾ ਸੀ ਪੁੱਤ, ਮੈਂ ਤਾਂ ਜਮੀ ਪੱਟੀ ਲੁੱਟੀ ਗਈ, ਹੁਣ ਕੀ ਕਰਾਂ? ਹੁਣ ਮੇਰਾ ਤਾਂ ਲੈ ਬਲੱਡ ਘਟ ਗਿਆ, ਮੇਰੇ ਟੀਕਾ ਵੀ ਲਵਾਉਣਾ ਪਊਗਾ।